ਸਤਿ ਸ਼੍ਰੀ ਅਕਾਲ ਜੀ, ਮੈਂ ਗਗਨਦੀਪ ਸਿੰਘ ਗਿੱਲ, ਤੁਸੀਂ ਜੁੜੇ ਚੈਨਲ RanglaPunjab ਦੇ ਨਾਲ। ਤੇ ਆਪਾਂ ਪਹੁੰਚੇ ਅੱਜ ਬਰਨਾਲਾ ਵਿਖੇ, ਜਿੱਥੇ ਕਿ ਕਿਸਾਨਾਂ ਦੀ ਮਹਾਪੰਚਾਇਤ, ਮਹਾ ਰੈਲੀ ਹੋ ਰਹੀ ਹੈ, ਜਿੱਥੇ ਤੁਸੀਂ ਵੇਖ ਰਹੇ ਹੋ ਬਹੁਤ ਹੀ ਜ਼ਿਆਦਾ ਠਾਠਾ ਮਾਰਦਾ ਇਕੱਠ ਕਿਸਾਨਾਂ ਦਾ ਪਹੁੰਚਿਆ ਹੋਇਆ। ਇੱਕ ਵੀ ਪੈਰ ਧਰਨ ਨੂੰ ਜਗ੍ਹਾ ਨਹੀਂ ਬਚੀ ਇੱਥੇ, ਇੰਨਾ ਜ਼ਿਆਦਾ ਇਕੱਠ ਆ ਕਿਸਾਨਾਂ ਦਾ। ਤੁਹਾਨੂੰ ਦਿਖਾਉਂਦੇ ਰਵਾਂਗੇ ਇਕੱਠ ਤੇ ਤੁਹਾਨੂੰ ਦਿਖਾਉਂਦੇ ਆ ਕਿੰਨਾ ਕਿਸਾਨਾਂ ਦਾ ਇਕੱਠ ਹੈ। ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਕਿਸਾਨ ਆਗੂਆਂ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਵਾਈ ਜਾਵੇ ਤੇ ਤੁਹਾਨੂੰ ਦਿਖਾਉਂਦੇ ਰਵਾਂਗੇ ਬਰਨਾਲਾ ਦੀ ਦਾਣਾ ਮੰਡੀ ਤੋਂ ਲਾਈਵ। ਜੁੜੇ ਰਹੋ ਚੈਨਲ RanglaPunjab ਦੇ ਨਾਲ। ਤੁਸੀਂ ਦੇਖ ਰਹੇ ਹੋ ਕਿੰਨਾ ਜ਼ਿਆਦਾ ਇਕੱਠ ਹੈ ਇਸ ਰੈਲੀ ਦੇ ਵਿੱਚ, ਜਿਹੜੀ ਕਿ ਗੈਰ ਸੰਗਠਨ, ਗੈਰ ਰਾਜਨੀਤਿਕ ਜਥੇਬੰਦੀਆਂ ਨੇ, 18 ਜਥੇਬੰਦੀਆਂ ਨੇ, ਜਿਨ੍ਹਾਂ ਵੱਲੋਂ ਇਹ ਮਹਾ ਰੈਲੀ ਰੱਖੀ ਗਈ ਹੈ ਤੇ 13 ਫਰਵਰੀ ਨੂੰ ਦਿੱਲੀ ਜਾਣ ਦੀ ਕਾਲ ਦਿੱਤੀ ਗਈ ਹੈ। ਤੇ ਸੋ ਤੁਸੀਂ ਵੇਖ ਸਕਦੇ ਹੋ ਮੇਰੇ ਪਿੱਛੇ ਕਿੰਨਾ ਜ਼ਿਆਦਾ ਵੱਡਾ ਇਕੱਠ ਆ ਬਰਨਾਲਾ ਵਿਖੇ ਰੈਲੀ ਦੇ ਵਿੱਚ। ਸੋ ਜੁੜੇ ਰਹੋ ਚੈਨਲ RanglaPunjab ਦੇ ਨਾਲ। ਧੰਨਵਾਦ ਜੀ।
ਦੇ ਉੱਤੇ ਫਾਸਲਾ ਦਿੰਦੇ ਹੋਏ ਦਿੱਲੀ ਵੱਲ ਨੂੰ ਵਧਦੇ ਜਾਵਾਂਗੇ। ਜੋ ਬੋਲੇ ਸੋ ਨਿਹਾਲ, ਇਨਕਲਾਬ ਜਿੰਦਾਬਾਦ ਦੇ ਨਾਅਰੇ ਲਾਉਂਦੇ ਹੋਏ ਅਬਦਾਲੀ ਵੱਲ ਨੂੰ ਵਧਦੇ ਜਾਵਾਂਗੇ, ਕਿਉਂਕਿ ਮੋਦੀ ਜੀ ਅਬਦਾਲੀ ਤੋਂ ਘੱਟ ਨਹੀਂ, ਬਿਲਕੁਲ ਅਬਦਾਲੀ ਤੋਂ ਘੱਟ ਸਮਝਿਆ, ਗਲਤੀ ਆ। ਪਰ ਕਿਤੇ ਨਾ ਕਿਤੇ ਮੈਨੂੰ ਦੁੱਖ ਹੁੰਦਾ ਹੈ। ਬਾਬੇ ਨਾਨਕ ਦੀ
ਵਪਾਰੀਆਂ ਦੀ, ਉਹ ਮੰਡੀ ਉੱਤੇ ਬੈਠੀ ਸਾਡੀ ਭੈਣਾਂ ਦੀ, ਉਹ ਉਹਨਾਂ ਦੀ ਲੜਾਈ ਕੌਣ ਲੜੇਗਾ? ਪਰਮਾਤਮਾ ਨੇ ਸਾਨੂੰ ਜ਼ਮੀਨ ਵੀ ਦਿੱਤੀ ਹੈ, ਇਸ ਜ਼ਮੀਨ ਨੂੰ ਜਗਾ ਕੇ ਆਪਾਂ ਨੇ ਇਸ ਦੇਸ਼ ਦੇ ਵਿੱਚ ਆਪਣੀ ਤਾਕਤ ਨੂੰ ਵੀ ਦਿਖਾਣਾ ਹੈ। ਅਸੀਂ ਮੋਦੀ ਨੂੰ ਕਹਿਣਾ ਚਾਹੁੰਦੇ ਹਾਂ, ਮੋਦੀ, ਦੇਖ ਤੈਨੂੰ ਲੜਨ ਵਾਸਤੇ ਕਿੰਨੇ ਯੋਧੇ ਬੈਠੇ ਨੇ ਬਰਨਾਲੇ ਦੀ ਧਰਤੀ ਤੇ, ਕਿਹੋ ਜਿਹੇ ਲੀਡਰ ਬੈਠੇ ਨੇ। ਇਹ ਸਰਕਾਰੀ ਖਰਚੇ ਤੇ ਆਈ ਹੋਈ ਭੀੜ ਨਹੀਂ ਹੈ।
ਜੋ ਐਲਾਨ ਕੀਤਾ ਸੀ ਸਰਕਾਰ ਨੇ, ਅਸੀਂ ਦਾਂਗੇ। ਮੈਂ ਉਧਰਲੇ ਏਰੀਏ ਚੋਂ ਆਇਆ, ਸਭ ਤੋਂ ਜ਼ਿਆਦਾ ਨੁਕਸਾਨ ਸਾਡਾ ਹੜ੍ਹ ਪੀੜਤਾਂ ਦਾ ਹੋਇਆ। ਨਾ ਇਹਨਾਂ ਨੇ ਕੋਈ ਫਸਲਾਂ ਦਾ ਮੁਆਵਜ਼ਾ ਦਿੱਤਾ ਹੈ, ਨਾ ਕੋਈ ਮਰੇ ਦਾ, ਕਿਸੇ ਪਸ਼ੂ ਦੇ ਉੱਤੇ ਨਹੀਂ, ਕਿਸੇ ਨੂੰ ਮਕਾਨ ਗਿਰ ਗਿਆ ਉਹਦਾ ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ। ਵੀਰੇ, ਪਹਿਲੋਂ ਇਹਨਾਂ ਨੇ ਵਾਅਦੇ ਕੀਤੇ, ਬੱਕਰੀ ਦਾ ਵੀ ਦਾਂਗੇ, ਮੁਰਗੀ ਦਾ ਵੀ ਦਾਂਗੇ। ਸੈਂਟਰ ਸਰਕਾਰ ਦੀਆਂ ਮਾਰੂ ਨੀਤੀਆਂ ਨੇ। ਮੈਂ